ਪੰਜਾਬ ਸਰਕਾਰ ਵੱਲੋਂ 22 ਨਵੰਬਰ ਨੂੰ ਲੋਕਲ ਗਵਰਨਮੈਂਟ ਡਿਪਾਰਟਮੈਂਟ ਰਾਹੀਂ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜਿਹੜੇ ਮਿਊਨਿਸਪਲ ਕਾਰਪੋਰੇਸ਼ਨਸ ਮਿਊਨਿਸਪਲ ਕਾਉਂਸਲਸ ਅਤੇ ਕੁਝ 22 ਇਲੈਕਸ਼ਨਸ ਕਾਰਪੋਰੇਸ਼ਨਸ ਤੇ ਕਾਉਂਸਲਸ ਵਿੱਚ ਡਿਊ ਸੀਗੇ ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਦੇ ਹੋਏ ਉਹਨਾਂ ਨੇ ਕਿਹਾ ਹੈਗਾ ਕਿ ਇਲੈਕਸ਼ਨ ਕਮਿਸ਼ਨ ਇਹਨਾਂ ਚੋਣਾਂ ਨੂੰ ਦਸੰਬਰ ਤੇ ਅਖੀਰ ਤੱਕ ਕਰਵਾਓ ਇਸ ਸੰਦਰਭ ਵਿੱਚ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਤਾਂ ਰਾਜ ਚੋਣ ਕਮਿਸ਼ਨ ਨੇ ਆਪਣੀਆਂ ਤਿਆਰੀਆਂ ਵੀ ਪੂਰੇ ਜੋਰ ਨਾਲ ਸ਼ੁਰੂ ਕੀਤੀ ਹੈ ਜਿਵੇਂ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਵਿੱਚ ਕਈ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾਣੀਆਂ ਹਨ ਈਵੀਐਮਸ ਦੀ ਪ੍ਰਬੰਧ ਕੀਤਾ ਜਾਣਾ ਹੈ ਜਿਹੜੇ ਫਾਰਮਸ ਵਗੈਰਾ ਹੈਗੇ ਯੂਜ਼ ਕਰਨੇ ਹੈਗੇ ਉਹਨਾਂ ਨੂੰ ਪ੍ਰਿੰਟਿੰਗ ਤੇ ਡਿਸਟ੍ਰਿਬਿਊਸ਼ਨ ਵਗੈਰਾ ਕਰਨੀ ਹੈ ਚੋਣ ਮਟੀਰੀਅਲ ਦਾ ਪ੍ਰਬੰਧ ਕਰਕੇ ਜ਼ਿਲ੍ਹਿਆਂ ਵਿੱਚ ਭੇਜਣਾ ਹੁੰਦਾ ਹੈ ਸੋ ਚੋਣ ਕਮਿਸ਼ਨ ਨੇ ਸਾਰੀਆਂ ਜਿਹੜੀ ਕਾਰਵਾਈਆਂ ਹਨ ਇਹ ਹੁਣ ਮੁਕੰਮਲ ਕਰ ਲੀਆਂ ਹਨ ਤੇ ਅੱਜ ਅਸੀਂ ਇਹਨਾ ਚੋਣਾ ਲਈ ਮਿਨਿਸਪਲ ਚੋਣਾ ਲਈ ਜਿਹੜੇ ਜਿਹੜਾ ਸ਼ਡਿਊਲ ਆਵ ਇਲੈਕਸ਼ਨ ਹੈ ਇਸ ਰਾਹੀਂ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੇ ਕਿਹੜੇ ਡੇਟਸ ਨੂੰ ਕਿਹੜੀ ਕਿਹੜੀ ਕਾਰਵਾਈ ਜਾਂ ਕਿਹੜੀ ਕਿਹੜੀ ਐਕਟੀਵਿਟੀ ਹੋਣੀ ਹੈ ਉਹ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਅੱਜ ਕਿਉਂਕਿ ਅਸੀਂ ਪ੍ਰੈਸ ਕਾਨਫਰੰਸ ਰਾਹੀਂ ਸੂਚਨਾ ਦੇ ਰਹੇ ਹਾਂ ਤਾਂ ਮਾਡਰ ਕੋਡ ਆਫ ਕੰਡਕਟ ਜਿਹੜੀ ਹੈ ਉਹ ਅੱਜ ਤੋਂ ਹੀ ਲਾਗੂ ਹੋਏਗੀ ਔਰ ਇਹ ਮਾਡਰ ਕੋਡ ਆਫ ਕੰਡਕਟ ਜਦ ਤੱਕ ਇਹ ਸਾਰੀ ਪ੍ਰੋਸੈਸ ਮੁਕੰਮਲ ਨਹੀਂ ਹੋ ਜਾਂਦੀ ਹੈ ਇਹ ਮਾਡਲ ਕੋਡ ਆਫ ਕੰਡਕਕਟ ਲਾਗੂ ਹੋਵੇਗਾ ਮਾਡਲ ਕੋਡ ਆਫ ਕੰਡਕਟ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਾਡੇ ਵੈਬਸਾਈਟ ਤੇ ਅਸੀਂ ਆਲਰੇਡੀ ਪੁਟ ਅਪ ਕੀਤੀ ਹੋਈ ਹੈ ਔਰ ਵੈਸੇ ਵੀ ਅਸੀਂ ਸਰਕਾਰ ਨੂੰ ਅਤੇ ਸਮੂਹ ਪੋਲਿਟਿਕਲ ਪਾਰਟੀਆਂ ਨੂੰ ਸੂਚਨਾ ਵਾਸਤੇ ਭੇਜੀ ਹੈ ਜਿਹੜੀ ਚੋਣਾਂ ਵਿੱਚ ਸਭ ਤੋਂ ਇੱਕ ਇੰਪੋਰਟੈਂਟ ਐਕਟੀਵਿਟੀ ਹੁੰਦੀ ਹੈ ਕਿ ਵੋਟਰ ਲਿਸਟ ਨੂੰ ਅਪਡੇਟ ਕੀਤਾ ਜਾਣਾ ਹੁੰਦਾ ਹੈ ਤਾਂ ਜੋ ਵਤੋ ਵੱਧ ਜਿਹੜੇ ਯੋਗ ਵੋਟਰਸ ਹਨ ਐਲੀਜੀਬਲ ਵੋਟਰਸ ਹੈ ਉਹ ਇਨਾਂ ਚੋਣਾਂ ਵਿੱਚ ਆਪਣਾ ਹਿੱਸਾ ਲੈਣ ਸੋ ਇਸ ਸੰਦਰਭ ਵਿੱਚ ਅਸੀਂ ਵੋਟਰ ਸੂਚੀ ਜਿਹੜੀ ਹੈਗੀ ਹੈ ਉਹ ਸਾਰੇ ਡੀਸੀਜ਼ ਨੂੰ ਰਿਵੀਜ਼ਨ ਵਾਸਤੇ ਅ ਇਨਸਟਰਕਸ਼ਨਸ ਜਾਰੀਆਂ ਕੀਤੀਆਂ ਸਨ ਔਰ 7 12 ਤੱਕ 7 12 ਨੂੰ ਇਹਨਾਂ ਦੀ ਜਿਹੜੀ ਲੇਟੈਸਟ ਪ੍ਰਕਾਸ਼ਨਾ ਹੈ ਉਹ ਹੋ ਚੁੱਕੀ ਹੈ ਸੋ ਇਹਨਾਂ ਵੋਟਰ ਸੂਚੀਆਂ ਦੇ ਆਧਾਰ ਤੇ ਜਿਹੜੇ एलिਜੀਬਲ ਵੋਟਰਸ ਹੈ ਜਿਹੜੇ ਜਿਨ੍ਹਾਂ ਦਾ ਨਾਮ ਵੋਟਰ ਸੂਚੀ ਵਿੱਚ ਹੈ ਉਹ ਵਕ ਵਕ ਮਿਨਿਸਪਲ ਕਾਰਪੋਰੇਸ਼ਨ ਜਾਂ ਮਿਨਿਸਪਲ ਕਾਉਂਸਲਸ ਜਿਹੜੇ ਵੀ ਇਲੈਕਸ਼ਨਸ ਵਿੱਚ ਜਾ ਰਹੇ ਹਨ ਉਹਨਾਂ ਵਿੱਚ ਵੋਟ ਪਾਉਣ ਦਾ ਉਹ ਅਧਿਕਾਰ ਰੱਖਣਗੇ ਜਿਹੜੇ ਸਾਡੇ ਇਸ ਟਾਈਮ ਤੇ ਮਿਨਿਸਪਲ ਕਾਰਪੋਰੇਸ਼ਨਸ ਸਪੰਝ ਹੈਗੀਆਂ ਜਿਨ੍ਹਾਂ ਵਿੱਚ ਜ਼ੋਨ ਹੋ ਰਹੀ ਆ ਤੇ ਬਾਕੀ ਮਿਨਿਸਪਲ ਕਾਉਂਸਲਸ ਤੇ ਬਾਈ ਇਲੈਕਸ਼ਨਸ ਹੈਗੀਆਂ ਇਹਨਾਂ ਵਿੱਚ ਜਿਹੜੀ ਟੋਟਲ ਵੋਟਰਾਂ ਦੀ ਸੰਖਿਆ ਹੈ ਕੁੱਲ ਮਿਲਾ ਕੇ 37 ਲੱਖ 32 ਹੈ। ਹੋਰ ਇਹਦੇ ਵਿੱਚ 19 ਲੱਖ 19 ਲੱਖ ਹੈਗੀ ਆ ਤੁਹਾਡੇ ਮੇਲਸ ਔਰ 17 ਲੱਖ 75 ਹੈਗੀਆਂ ਫੀਮੇਲਸ। ਇਹ ਟੋਟਲ ਟੋਟਲ ਐਗਜ਼ੈਕਟਲੀ ਮੈਂ ਤੁਹਾਨੂੰ ਭਾਈ ਪ੍ਰੈਸ ਨੋਟ ਅਸੀਂ ਜਾਰੀ ਕਰਾਂਗੇ। ਇਹ ਮੈਂ ਰਾਉਂਡ ਆਫ ਕੀਤੇ ਹੋਏ ਆ। ਇਹ ਠੀਕ ਹੈ ਨਾ ਕਿਉਂਕਿ ਵੋਟਰ ਜਿਹੜੀ ਹੈਗੀ ਉਹ ਕਰਦੇ ਹੈਗੇ ਠੀਕ ਹੈ ਨਾ। ਕਿੰਨੀਆਂ ਸਰ 19 ਲੱਖ ਕਿੰਨੀਆਂ ਸਰ ਇਫ ਯੂ ਵਾਂਟ ਦੀ ਐਗਜ਼ੈਕਟ ਫਿਗਰਸ ਬੈਥ ਉਹ ਵੀ ਦੇ ਦਿੰਦਾ ਹੈਗਾ ਕੀ ਗ੍ਰਾਮਿਕਾ ਤਰ ਤਾ ਸਰ ਰਾਉਂਡ ਫਿਗਰ ਇਹ ਹੈ ਕਿ ਟੋਟਲ ਵੋਟਰਸ ਹੈਗੀਆਂ 37 ਲੱਖ 32 ਹਜ਼ਾਰ ਠੀਕ ਹੈ ਜੀ ਤੇ 19 ਲੱਖ 55 ਹੈਗੀਆਂ ਮੇਲਸ 17 75 ਹੈਗੀਆਂ ਫੀਮੇਲਸ ਤੇ 204 ਅਦਰਸ ਇੱਕ ਹੋਰ ਕੈਟਾਗਰੀ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਬਣਾਈ ਹੈਗੀ ਹੈ ਐਗਜ਼ੈਕਟ ਡਿਟੇਲਸ ਔਰ ਇਸ ਪ੍ਰੈਸ ਨੋਟ ਵਿਚ ਅਸੀਂ ਤੁਹਾਨੂੰ ਡਿਸਟ੍ਰੀਬਿਊਟ ਕਰਾਂਗੇ ਇਨ੍ਹਾਂ ਚੋਣਾਂ ਵਿੱਚ ਜਿਵੇਂ ਪੰਚਾਇਤਾਂ ਵਿੱਚ ਅਸੀਂ ਬੈਲਟ ਬਾਕਸਸ ਆ ਯੂਜ਼ ਕੀਤਾ ਹੈ ਪਰੰਤੂ ਮਿਨਿਸਪਲ ਚੋਣਾਂ ਵਿੱਚ ਅਸੀਂ ਈਵੀਐਮਸ ਰਾਹੀਂ VOTING ਕਰਵਾਵਾਂਗੇ ਇਹ ਈਵੀਐਮਸ ਜਿਹੜੀਆਂ ਹੈਗੀਆਂ ਇਹ M2 ਮਾਡਲ ਦੀਆਂ ਹੁੰਦੀਆਂ ਈਸੀਆਈ ਵੱਲੋਂ ਅਸੀਂ ਲਈਆਂ ਹੈਗੀਆਂ ਯੂਜ਼ ਵਾਸਤੇ ਲੋਨ ਬੇਸਿਸ ਤੇ ਤੇ ਇਹ ਸਾਡੇ ਕੋਲ ਹੁਣ ਲੋਡਿੰਗ ਦੀ ਮਾਤਰਾ ਵਿੱਚ ਹਰੇਕ ਜ਼ਿਲ੍ਹੇ ਵਿੱਚ ਉਪਲਬਧ ਹੈ ਇੱਕ ਹੋਰ ਜਿਹੜੀ ਸੂਚਨਾ ਅਸੀਂ ਤੁਹਾਨੂੰ ਤੁਹਾਡੇ ਜ਼ਰੀਏ ਪਬਲਿਕ ਨੂੰ ਦੇਣਾ ਚਾਹੁੰਦੇ ਆ ਉਹ ਇਹ ਆ ਕਿ ਜਿਹੜਾ ਪੋਲਿੰਗ ਦਾ ਟਾਈਮ ਹੈ ਉਹ ਡੇਟ ਮੈਂ ਤੁਹਾਨੂੰ ਦੱਸਦਾ ਹਾਂ ਲੇਕਿਨ ਮੈਂ ਪੋਲਿੰਗ ਦਾ ਟਾਈਮ ਦੇ ਬਾਰੇ ਗੱਲ ਕਰ ਰਿਹਾ ਪੋਲਿੰਗ ਦਾ ਟਾਈਮ ਜਿਹੜਾ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੋਏਗਾ ਸੋ ਨਾਰਮਲੀ ਅਸੀਂ 8 ਤੋਂ ਲੈ ਕੇ 4 ਕਰ ਦਿਆ ਲੋਕਲ ਬਾਡੀ ਇਲੈਕਸ਼ਨ ਬਟ ਅਸੀਂ ਇੱਕ ਘੰਟਾ ਹੋਰ ਦੇ ਰਹੇ ਹਾਂ ਸੋ 7 ਵਜੇ ਸਵੇਰੇ ਤੋਂ ਲੈ ਕੇ 4 ਵਜੇ ਸ਼ਾਮ ਤੱਕ ਪੋਲਿੰਗ ਜਿਹੜੀ ਹੈਗੀ ਆ ਹੋਏਗੀ ਮਿਨਿਸਪਲ ਕਾਰਪੋਰੇਸ਼ਨਸ ਵਿੱਚ ਜਿੰਨੀਆਂ ਚੋਣਸ ਹੋ ਰਹੀਆਂ ਉਹ 381 ਵਾਰਡਸ ਵਾਸਤੇ ਹੋਣਗੀਆਂ ਸੋ ਇਹਦਾ ਮਤਲਬ ਕਿ ਕਾਰਪੋਰੇਸ਼ਨ ਵਿੱਚ 381 ਮੈਂਬਰਸ ਜਿਹੜੇ ਹੈਗੇ ਉਹ ਚੁਣੇ ਜਾਣਗੇ ਔਰ ਜਿਹੜੇ ਮਿਨਿਸਪਲ ਕਾਉਂਸਲਸ ਤੇ ਨਗਰ ਪੰਚਾਇਤ ਹੈਗੀ ਹੈ ਉਹਨਾਂ ਵਿੱਚ 598 ਵਾਰਡਸ ਵਿੱਚ ਚੋਨਾ ਕੀਤੀਆਂ ਜਾਣਗੀਆਂ ਸੋ ਉਹਨੇ ਮੈਂਬਰਸ ਜਿਹੜੇ ਹੈਗੇ ਆ ਉਹ ਤੋਂ ਨੇ ਜਾ ਕੇ ਸਿਕਿਉਰਿਟੀ ਦਾ ਅਸੀਂ ਪ੍ਰਬੰਧ ਪੂਰਾ ਕੀਤਾ ਹੋਇਆ ਹੈਗਾ ਕਮਿਸ਼ਨ ਦੀ ਵੱਖ-ਵੱਖ ਸਮੇਂ ਤੇ ਡੀਜੀਪੀ ਸਾਹਿਬ ਤੇ ਹੋਰ ਉਹਨਾਂ ਵੱਲੋਂ ਨੋਡਲ ਆਫਸਰ ਜਿਹੜੇ ਸੀਨੀਅਰ ਸਪੈਸ਼ਲ ਡੀਜੀਪੀਸ ਵਗੈਰਾ ਲਗਾਏ ਹੈ ਉਹਨਾਂ ਨਾਲ ਮੀਟਿੰਗ ਕੀਤੀ ਗਈਆਂ ਹਨ ਅਸੀਂ ਇਨਸ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਦਾ ਲਾਅਨ ਆਰਡਰ ਸਿਚੁਏਸ਼ਨ ਕਿਸੇ ਵੀ ਜ਼ਿਲੇ ਵਿੱਚ ਕਿਸੇ ਵੀ ਕਾਉਂਸਲ ਜਾਂ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਦੌਰਾਨ ਨਾ ਹੋਵੇ। ਔਰ ਅਸੀਂ ਕਮਿਸ਼ਨ ਵੱਲੋਂ ਇਹਨਾਂ ਨੂੰ ਅ ਕਹਾਂ ਹੈਗਾ ਕਿ ਤੁਸੀਂ ਇਨਸ਼ੋਰ ਕਰਿਓ ਕਿ ਹਰੇਕ ਪੋਲਿੰਗ ਬੂਥ ਤੇ ਜਾਂ ਹਰੇਕ ਕਾਊਂਟਿੰਗ ਸੈਂਟਰ ਤੇ ਜਦੋਂ ਵੀ ਕਾਊਂਟਿੰਗ ਹੁੰਦੀ ਹੈ ਤਾਂ ਉੱਥੇ ਲੋਡਿੰਗ ਦੀ ਲੋਡਿੰਗ ਦੀ ਜਿਹੜੀ ਸੁਰੱਖਿਆ ਗਾਰਡਸ ਵਗੈਰਾ ਹੈਗੇ ਉਹ ਤਾਇਨਾਤ ਕੀਤੇ ਜਾਂਦੇ ਕੀਤੇ ਜਾਂਦੇ। ਸੋ ਪੁਲਿਸ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਇਸਾਰਾ ਕੁਝ ਇੱਕ ਮਾਸਟਰ ਪਲਾਨ ਸਿਕਿਉਰਿਟੀ ਪਲਾਨ ਬਣਾਇਆ ਗਿਆ ਹੈ ਜੋ ਉਹਨਾਂ ਨੇ ਕਮਿਸ਼ਨ ਨਾਲ ਵੀ ਸ਼ੇਅਰ ਕੀਤਾ ਹੈਗਾ ਤੋ ਉਹ ਪਲਾਨ ਦੇ ਮੁਤਾਬਕ ਸਿੰਗਲ ਪੋਲਿੰਗ ਸਟੇਸ਼ਨ ਤੇ ਤਿੰਨ ਪਰਸਨਲ ਹੋਣਗੇ ਹਰ ਇੱਕ ਸਿੰਗਲ ਪੋਲਿੰਗ ਸਟੇਸ਼ਨ ਤੇ ਤਿੰਨ ਹਰ ਇੱਕ ਜਿੱਥੇ ਡਬਲ ਪੋਲਿੰਗ ਸਟੇਸ਼ਨ ਹੈ ਮਤਲਬ ਇੱਕ ਲੋਕੇਸ਼ਨ ਵਿੱਚ ਦੋ ਪੋਲਿੰਗ ਸਟੇਸ਼ਨਸ ਹੈਗੇ ਆ ਉੱਤੇ ਚਾਰ ਹੋਣਗੇ ਤੇ ਜਿੱਥੇ ਤਿੰਨ ਹੈਗੇ ਆ ਤਿੰਨ ਪੋਲਿੰਗ ਸਟੇਸ਼ਨਸ ਇੱਕ ਜਗ੍ਹਾ ਤੇ ਹੈਗੇ ਉੱਥੇ ਪੰਜ ਪਰਸਨਲ ਹੋਣਗੇ ਪਰੰਤੂ ਇਹ ਨਹੀਂ ਹੈ ਜੇਕਰ ਅਸੀਂ ਇਹ ਵੀ ਕਹਿ ਹੈਗਾ ਔਰ ਇਹ ਹਦਾਇਤ ਕੀਤੀ ਹੋਈ ਹੈ ਕਿ ਜੇਕਰ ਲੋਕਲ ਐਸਐਸਪੀ ਜਾਂ ਕਮਿਸ਼ਨਰ ਆਫ ਪੁਲਿਸ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਜਾਂ ਸਿਕਿਉਰਿਟੀ ਜਿਹੜਾ ਇਸ਼ੂ ਨੂੰ ਦੇਖਦੇ ਹੋਏ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਨੂੰ ਦੇਖਦੇ ਹੋਏ ਉਹ ਆਪਣੇ ਪੱਧਰ ਤੇ ਉਹਨਾਂ ਨੂੰ ਅਧਿਕਾਰ ਦਿੱਤਾ ਗਿਆ ਹੈ ਕਿ ਉਹ ਵੀ ਹੋਰ ਸਿਕਿਉਰਿਟੀ ਪ੍ਰਬੰਧ ਕੀਤੇ ਜਾਣ ਸੋ ਇਹ ਸਿਕਿਉਰਿਟੀ ਵਾਸਤੇ ਅਸੀਂ ਪੂਰੇ ਕਦਮ ਰਹਿ ਹੈਗੇ ਆ i think there should uh, not be any problem uh, with this acha and now regarding arms and ammunition normally assi chuna de dauran arms and ammunition still kisi tarah di pabandi kardeya taaki koi is tarah di ansukhaavi ghatna na hove arms and ammunition waste assi commission walon sare district magistrates jehde hege unna nu hidayat karde di gayi hai sab to pehle hidayat eh hai ke ਹੋਂਤੋਂ ਲੈ ਕੇ ਇਲੈਕਸ਼ਨ ਦੇ ਪ੍ਰੋਸੈਸ ਤੱਕ ਆਰਮਸ ਨੂੰ ਚੱਕ ਕੇ ਲੈ ਕੇ ਜਾਣਾ ਕੈਰੀਇੰਗ ਆਫ ਆਰਮਸ ਵਿਲ ਬੀ ਟੋਟਲੀ ਪ੍ਰੋਹਿਬਿਟਿਡ ਇਹ ਪ੍ਰੋਹਿਬਿਟਰੀ ਆਰਡਰਸ ਜਿਹੜੇ ਹੈਗੇ ਆ ਇਹ ਜਿਹੜਿਆ ਨਵਾਂ ਕਾਨੂੰਨ ਬਣਿਆ ਬੀ ਐਨ ਐਸ ਐਸ ਉਹਦੇ ਤਹਿਤ ਜਿਹੜੇ ਹੈਗੇ ਪ੍ਰੋਹਿਬਿਟਰੀ ਆਰਡਰਸ ਡੀ ਐਮਸ ਵੱਲੋਂ ਡਿਸਟ੍ਰਿਕਟ ਮੈਜਿਸਟਰੇਟਸ ਵੱਲੋਂ ਕੀਤੇ ਜਾਣਗੇ ਜਿੱਥੇ ਤੱਕ ਆਰਮਸ ਵਗੈਰਾ ਜਮ੍ਹਾਂ ਕਰਾਉਣ ਦੀ ਗੱਲ ਹੈ ਉਹ ਅਸੀਂ ਇਹ ਕਹਾਂਗਾ ਕਿ ਆਰਮਸ ਐਕਟ 1959 ਦੇ ਅਨੁਸਾਰ ਡਿਸਟ੍ਰਿਕਟ ਮੈਜਿਸਟਰੇਟ ਹੀ ਇੱਕ ਕੰਪੇਟੈਂਟ ਅਥਾਰਟੀ ਹੈ ਕਿਉਂਕਿ ਲਾਇਸੈਂਸ ਜਿਹੜੇ ਆਰਮਸ ਦੇ ਆਗੇ ਉਹੀ ਇਸ਼ੂ ਕਰਦੇ ਹੈਗੇ ਸੋ ਅਸੀਂ ਉਹਨਾਂ ਨੂੰ ਕਿਹਾ ਹੈਗਾ ਕਿ ਤੁਸੀਂ ਆਪਣੇ ਸਿਕਿਉਰਿਟੀ ਇਸ਼ੂਸ ਨੂੰ ਦੇਖਦੇ ਹੋਏ ਜਾਂ ਆਪਣੀ ਜਿਹੜੀ ਤੁਹਾਡੇ ਕੋਲ ਇੱਕ ਕਮੇਟੀ ਬਣੀ ਹੋਈ ਹੈ ਉਹਦੇ ਵਿੱਚ ਤੁਸੀਂ ਫੈਸਲਾ ਆਪਣੇ ਪੱਧਰ ਤੇ ਲੈ ਲਿਓ ਕਿ ਕੀ ਤੁਸੀਂ ਸਾਰੇ ਆਰਮਸ ਜਮ੍ਹਾਂ ਕਰਵਾਉਣੇ ਹੈ ਜਾਂ ਕਿਸੇ categories ਤੋਂ ਕਰਵਾਉਣੇ ਹੈ ਜਿਵੇਂ ਕੋਈ ਹਿਸਟਰੀ ਸ਼ੀਟਰ ਹੈ ਜਾਂ ਕੋਈ ਨੋ ਸਮਗਲਰ ਹੈ ਜਾਂ ਹੋਰ ਇਸ ਤਰ੍ਹਾਂ ਦੇ ਉਹ ਅਸੀਂ this is the ਛੱਡਿਆ ਹੈਗਾ ਨੇਚਰਲੀ ਐਗਜ਼ੈਂਪਸ਼ਨਸ ਵੀ ਹੁੰਦੀਆਂ ਬਹੁਤ ਸਾਰੇ ਕਿਉਂਕਿ ਲੋਕੀ ਐਗਜ਼ੈਂਪਸ਼ਨਸ ਵੀ ਮੰਗਦੇ ਹੈਗੇ ਉਹ ਜਿਵੇਂ ਡਿਫੈਂਸ ਪਰਸਨਲ ਹੈਗੇ ਆ ਜਾਂ ਕੋਈ ਸਿਕਿਉਰਿਟੀ ਬੈਂਕ ਦਾ ਸਿਕਿਉਰਿਟੀ ਗਾਰਡ ਹੈ ਉਹਦੇ ਵਾਸਤੇ ਵੀ ਜਿਹੜੀ ਇਹਨਾਂ ਦੀ ਇਹਨਾਂ ਕੋਲ ਇੱਕ ਸਕਰੀਨਿੰਗ ਕਮੇਟੀ ਹੁੰਦੀ ਹੈ ਡਿਸਟ੍ਰਿਕਟ ਲੈਵਲ ਤੇ ਉਹ ਸਕਰੀਨਿੰਗ ਕਮੇਟੀ ਹੀ ਫੈਸਲਾ ਲਏਗੀ ਸੋ ਇਸੇ ਹਿਸਾਬ ਨਾਲ ਸਾਰੇ ਜ਼ਿਲ੍ਹਿਆਂ ਵਿੱਚ ਜਿਹੜੀ ਆਰਮਸ ਦੇ ਉੱਤੇ پابੰਦੀ ਹੈ ਜਾਂ ਚੱਕਣ ਤੋਂ پابੰਦੀ ਹੈ ਉਹ ਸਾਰੇ ਪ੍ਰੋਹਿਬਿਟਰੀ ਆਰਡਰਸ ਜਿਹੜੇ ਹੈ ਡੀਸੀਸ ਆਪਣੇ ਪੱਧਰ ਤੇ ਕਰ ਲੈਣਗੇ ਮਿਨਿਸਪਲ ਕਾਰਪੋਰੇਸ਼ਨਜ਼ ਅਤੇ ਕਾਉਂਸਲਜ਼ ਦੇ ਇਲੈਕਸ਼ਨਸ ਦੇ ਦੌਰਾਨ ਜਿਸ ਤਰ੍ਹਾਂ ਪੰਚਾਇਤ ਵਿੱਚ ਵੀ ਅਸੀਂ ਕੀਤਾ ਸੀਗਾ ਉਹ ਲਾਅ ਵੀ ਕਹਿੰਦਾ ਹੈਗਾ ਕਾਨੂੰਨ ਵੀ ਕਹਿੰਦਾ ਹੈਗਾ ਇੱਕ ਐਕਸਪੈਂਡਿਚਰ ਲਿਮਿਟ ਹੋਣਾ ਚਾਹੀਦਾ ਹੈ ਇੱਕ ਐਕਸਪੈਂਡਿਚਰ ਲਿਮਿਟ ਐਕਚੁਅਲੀ ਇਹਦਾ ਜਿਹੜਾ ਜਿਹੜੀ ਜਿਹੜੀ ਇਹਦੀ ਸ਼ੁਰੂ ਤੋਂ ਸੋਚੀ ਗਈ ਉਹ ਇਹ ਹੈ ਕਿ ਤਾਂ ਕਿ ਆਮ ਆਦਮੀ ਜਿਹੜਾ ਹੈਗਾ ਗਰੀਬ ਬੰਦਾ ਜਾਂ ਕੋਈ ਯੂ ਨੋ ਜਿਹਦੇ ਕੋਲੇ ਨਾ ਇਨਸਾਦਾ ਨਹੀਂ ਹੈਗੇ ਉਹ ਵੀ ਆਪਣਾ ਇਲੈਕਸ਼ਨ ਲੜ ਸਕੀਏ ਇਹ ਨਾ ਹੋਵੇ ਕਿ ਸਿਰਫ ਅਮੀਰ ਅਮੀਰ ਬੰਦੇ ਹੀ ਇਲੈਕਸ਼ਨ ਲੜਨ ਸੋ ਮੈਂ ਤੁਹਾਨੂੰ ਜੋ ਨੋਟੀਫਿਕੇਸ਼ਨ ਸਰਕਾਰ ਕਮਿਸ਼ਨ ਵੱਲੋਂ ਕੀਤੀ ਗਈ ਹੈ ਇਲੈਕਸ਼ਨ ਐਕਸਪੈਂਸਸ ਦੇ ਬਾਰੇ ਐਕਸਪੈਂਡਚਰ ਲਿਮਿਟਸ ਦੇ ਬਾਰੇ ਉਹ ਮੈਂ ਦੱਸਣਾ ਚਾਹਾਂਗਾ ਤੁਸੀਂ ਕਾਈਂਡਲੀ ਇਹ ਨੋਟ ਕਰ ਲਓ ਤਾਂ ਕਿ ਕੈਂਡੀਡੇਟਸ ਜਿਹੜੇ ਹੈਗੇ ਉਹਨਾਂ ਨੂੰ ਇਹ ਸਾਰੀ ਜਾਣਕਾਰੀ ਹੋਵੇ ਜਿਹੜਾ ਮਿਨਿਸਪਲ ਕਾਰਪੋਰੇਸ਼ਨ ਵਿੱਚ ਖੜਾ ਹੈਗਾ ਉਹਦੇ ਵਾਸਤੇ ਲਿਮਿਟ ਹੈ 4 ਲੱਖ ਰੁਪਏ ਮਿਨਿਸਪਲ ਕਾਉਂਸਲਸ ਵਾਸਤੇ ਕਲਾਸ 1 ਕਲਾਸ 2 اور ਕਲਾਸ 3 ਦੇ ਵੱਖਰੇ ਵੱਖਰੇ categories ਹੁੰਦੇ ਆ ਉਹਦੇ ਵਿੱਚ ਕਲਾਸ 1 ਦੀ ਲਿਮਿਟ ਹੈਗੀ 3 ਲੱਖ 60 ਕਲਾਸ 2 ਦੀ ਹੈਗੀ ਹੈ 2 ਲੱਖ 30 ਕਲਾਸ 3 ਦੀ ਹੈਗੀ ਹੈ 2 ਲੱਖ ਲਿਮਿਟ ਐਕਸਪੈਂਡਿਚਰ ਲਿਮਿਟ ਔਰ ਜਿੱਥੇ ਤੱਕ ਨਗਰ ਪੰਚਾਇਤ ਦਾ ਸਵਾਲ ਹੈ ਹਾਂਜੀ ਮੈਂ ਬੋਲਦਾ ਜਿੱਥੇ ਤੱਕ ਨਗਰ ਪੰਚਾਇਤ ਦਾ ਸਵਾਲ ਹੈ ਉੱਤੇ 1 ਲੱਖ 40 ਹਜ਼ਾਰ ਇਸ ਦੀ ਐਕਸਪੈਂਡਿਚਰ ਲਿਮਿਟ ਮਿਨਿਸਪਲ ਕਾਰਪੋਰੇਸ਼ਨ 4 ਲੱਖ ਮਿਨਿਸਪਲ ਕਾਉਂਸਲ ਕਲਾਸ 1 3 ਲੱਖ 60 260 ਮਿਨਿਸਪਲ ਕਾਉਂਸਲ ਕਲਾਸ 2 2 ਲੱਖ 30 ਤੇ ਮਿਨਿਸਪਲ ਕਾਉਂਸਲ ਕਲਾਸ 3 2 ਲੱਖ ਨਗਰ ਪੰਚਾਇਤ 1 ਲੱਖ 40 ਹੁਣ ਇਹ ਐਕਸਪੈਂਡਚਰ ਲਿਮਿਟਸ ਨੂੰ ਸੁਪਰਵਾਈਜ਼ ਕਰਨਾ ਜਾਂ ਮੋਨੀਟਰ ਕਰਨਾ ਇਹਦੇ ਵਿੱਚ ਅਸੀਂ ਸਾਰੇ ਡੀਸੀਜ਼ ਨੂੰ ਲਿਖਿਆ ਹੋਇਆ ਹੈਗਾ ਔਰ ਹਰੇਕ ਜ਼ਿਲ੍ਹੇ ਵਿੱਚ ਅਸੀਂ ਐਕਸਾਈਜ਼ ਡਿਪਾਰਟਮੈਂਟ ਨੂੰ ਲਿਖਿਆ ਹੋਇਆ ਹੈ ਕਿ ਉਹ ਇੱਕ ਆਪਣਾ ਨੋਡਲ ਅਫਸਰ ਉੱਥੇ ਨਿਯੁਕਤ ਕਰਨ ਔਕੀ ਡੀਟੀਸੀ ਲੈਵਲ ਆ ਡਿਸਟ੍ਰਿਕਟ ਐਕਸਾਈਜ਼ ਟੈਕਸੇਸ਼ਨ ਕਮਿਸ਼ਨਰ ਵਗੈਰਾ ਲੈਵਲ ਤੇ ਹੋਣਗੇ ਉਹ ਜਿਹੜੇ ਹੈਗੇ ਹਰ ਇੱਕ ਜ਼ਿਲ੍ਹੇ ਵਿੱਚ ਤਾਇਨਾਤ ਹੋਣਗੇ ਔਰ ਉਹ ਐਕਸਪੈਂਡਚਰ ਜਿਹੜੇ ਲਿਮਿਟਸ ਹੈਗੇ ਆ ਉਹਨਾਂ ਦੀ ਮਾਨਿਟਰਿੰਗ ਵਾਸਤੇ ਨੋਡਲ ਆਫੀਸਰ ਹੋਣਗੇ